ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਅੱਠ ਦਸੰਬਰ ਨੂੰ ਮੋਗਾ ਰੈਲੀ ਦੇ ਪੋਸਟਰ ਸੂਬੇ ਭਰ 'ਚ ਥਾਂ-ਥਾਂ ਤੇ ਲਗਾਏ ਗਏ ਨੇ। ਅੱਠ ਦਸੰਬਰ ਦੀ ਰੈਲੀ ਤੋਂ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਸਤਾਰਾਂ ਪੰਜਾਬ ਵਿਧਾਨ ਸਭਾ ਚੋਣਾਂ ਲਈ ਪ੍ਰਚਾਰ ਦਾ ਬਿਗੁਲ ਵਜਾ ਦੇਗੀ। ਇਸ ਰੈਲੀ ਨੂੰ ਸਫਲ ਬਣਾਉਣ ਲਈ ਥਾਂ-ਥਾਂ ਹੋਰਡਿੰਗਜ਼ ਲਗਾਈਆਂ ਗਈਆਂ ਨੇ, ਪਰ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੋਂ ਨਾਖੁਸ਼ ਲੋਕ ਇਹਨਾਂ ਪੋਸਟਰਾਂ ਤੇ ਹੀ ਆਪਣਾ ਗੁੱਸਾ ਕੱਢ ਰਹੇ ਨੇ। ਤਸਵੀਰਾਂ ਤਰਨਤਾਰਨ ਦੀਆਂ ਨੇ, ਜਿੱਥੇ ਨੈਸ਼ਨਲ ਹਾਈਵੇ ਤੇ ਲਾਈ ਇਸ ਹੋਰਡਿੰਗ ਤੇ ਨਾ ਸਿਰਫ ਮੁੱਖ ਮੰਤਰੀ ਬਾਦਲ ਦੀ ਤਸਵੀਰ ਤੇ ਕਾਲਖ ਥੋਪੀ ਗਈ ਹੈ, ਬਲਕਿ ਅਪਸ਼ਬਦ ਵੀ ਲਿਖੇ ਗਏ ਨੇ।
ਕੋ ਇਸ ਇਹ ਤੇ ਬੜੀ ਘਟੀਆ ਹਰਕਤ ਆ। ਜਿਹੜੀ ਸਿਆਸੀ ਲੜਾਈ ਆ, ਉਹ ਸਿਆਸੀ ਲੜਾਈ ਲੜਨ। ਇਹ ਰਾਤ ਨੂੰ ਆ ਕੇ ਕਿਸੇ ਦਾ ਵੋਟ ਪਾੜ ਦਿਓ, ਕਿਸੇ ਮਗਰ ਕੋਈ ਲਿਖ ਦਿਓ, ਇਹੋ ਜੀ ਕੋਈ ਗੱਲ ਨਹੀਂ ਚਾਹੀਦੀ। ਸਿਆਸੀ ਲੜਾਈ ਆ, ਸਿਆਸਤ ਦੇ ਵਿੱਚ ਜਿਹੜਾ ਲੋਕ ਵੋਟਾਂ ਨਾਲ ਫਤਵਾ ਦੇ, ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਦੇ ਵਿੱਚ ਵੋਟਾਂ ਨਾਲ ਇਨਸਾਨ ਜਿੱਤਦਾ।
ਇਹ ਕਿਸੇ ਨੇ ਰੋਸ ਕੀਤਾ ਵਾ, ਜਿਹਨੇ ਗੁਰੂ ਘਰ ਦੀ ਬੇਅਦਬੀ ਕੀਤੀ ਆ, ਅਜੇ ਤੱਕ ਕੋਈ ਫੜਿਆ ਨਹੀਂ ਗਿਆ ਬੰਦਾ, ਕੋਈ ਕੋਈ ਕਾਰਵਾਈ ਨਹੀਂ ਹੋਈ। ਉਹਦੇ ਕਰਕੇ ਹੋਰ ਰੋਸ ਕਰਨਾ ਚਾਹੀਦਾ ਸੀ ਇੱਦਾਂ। ਵੈਸੇ ਬਾਦਲ ਸਾਹਿਬ ਨੂੰ ਮਾੜਾ ਕਰਨਾ, ਮੂੰਹ ਕਾਲਾ ਕਰਨਾ ਜਿਹੜਾ ਇਹ ਮਾੜਾ।
ਹੋਰਡਿੰਗ ਤੇ ਕਾਲਖ ਕਿਸ ਨੇ ਥੋਪੀ, ਫਿਲਹਾਲ ਇਹ ਪਤਾ ਨਹੀਂ ਲੱਗ ਸਕਿਆ, ਕਿਉਂਕਿ ਸਥਾਨਕ ਲੋਕਾਂ ਮੁਤਾਬਕ ਇਹ ਰਾਤ ਨੂੰ ਹੀ ਕੀਤਾ ਗਿਆ ਹੋਵੇਗਾ। ਸਵਾਲ ਇਹ ਵੀ ਹੈ ਕਿ ਕੀ ਇਹ ਕਿਸੇ ਵਿਰੋਧੀ ਪਾਰਟੀ ਦੀ ਸਾਜ਼ਿਸ਼ ਹੈ ਜਾਂ ਫਿਰ ਆਮ ਲੋਕਾਂ ਦਾ ਗੁੱਸਾ।